ਮੰਮੀ, ਪਹਿਲਾਂ ਵੀ ਵਿਆਹਾਂ 'ਤੇ ਇੰਨਾ ਖਰਚਾ ਹੁੰਦਾ ਸੀ ਜਿੰਨਾ ਹੁਣ ਹੁੰਦਾ? ਹੁਣ ਤਾਂ ਜਵਾਕ ਦੋ ਤਿੰਨ ਕੁ ਹੁੰਦੇ ਨੇ, ਪਹਿਲਾਂ ਕਿੰਨੇ ਕਿੰਨੇ ਜਵਾਕ ਹੁੰਦੇ ਸੀ? ਉਦੋਂ ਜ਼ਿਆਦਾ ਖਰਚਾ ਸੀ ਕਿ ਹੁਣ ਜ਼ਿਆਦਾ ਖਰਚਾ ਵਾ?
ਇਹ ਖਰਚਾ ਤਾਂ ਪੁੱਤ ਹੁਣ ਜ਼ਿਆਦਾ ਲੋਕੀ ਕਰਦੇ ਨੇ, ਪਰ ਹੁਣ ਆਲੇ ਵਿਆਹਾਂ ਦਾ ਪਤਾ ਹੀ ਨਹੀਂ ਲੱਗਦਾ।
ਹਾਂ।
ਅੱਜ ਗਏ ਆ ਬਿੰਦਕੋਂ, ਘੰਟੇ ਕੁ 'ਚ ਘਰੇ ਵੀ ਸ਼ਗਨ ਪਾ ਕੇ ਮੁੜੇ, ਕਈ ਤਾਂ ਸ਼ਗਨ ਦੇ ਕੇ ਮੁੜੇ ਆਉਂਦੇ ਨੇ ਮੇਰੇ ਵਰਗੇ, ਜਿਹਨੇ ਧਾਰਾਂ ਡੋਕੇ ਚੋਣੇ ਹੁੰਦੇ ਨੇ। ਅੱਗੇ ਤਾਂ ਸਰੀਕੇ 'ਚ ਪਤਾ ਲੱਗ ਜਾਂਦਾ ਸੀ ਵਿਆਹ ਕਿਸੇ ਦੀ ਕੁੜੀ ਦਾ।
ਹੂੰ।
ਪਹਿਲਾਂ ਤਾਂ ਕੱਚੇ ਘਰ ਹੁੰਦੇ ਸੀ, ਉਹ ਲਿਪਣੇ ਸਰੀਕੇ ਦੀਆਂ ਨੇ ਨਾਲ ਮਿਲ ਕੇ, ਕਦੀ ਵਿਹੜੇ ਵਾਲੀ ਹੁੰਦੀ ਸੀ ਵਿਚਾਰੀ, ਉਹਨੂੰ ਲਾ ਲੈਣਾ ਨਾਲ।
ਅੱਛਾ।
ਤੇ ਅੱਗੇ ਤਾਂ ਲਾਗੀਆਂ ਦੀ ਵੀ ਬੱਸ ਹੋਈ ਰਹਿੰਦੀ ਸੀ। 15-15 ਡੰਗਰਾਂ ਦਾ ਗੋਹਾ ਕੂੜਾ ਜਿਹੜਾ ਅਗਲੇ ਦਾ ਹੁੰਦਾ ਸੀ ਪੱਕਾ ਲਾਗੀ ਗੋਹਾ ਕੂੜਾ ਸੁੱਟਣ ਵਾਲਾ, ਜਿਹਨੂੰ ਆਪਾਂ ਜਮਾਂਦਾਰ ਕਹਿ ਦਿੰਦੇ ਹਾਂ।
ਹੂੰ।
ਉਹ ਜਿੱਦਣ ਤੋਂ ਚਿੱਠੀ ਤੋਰਤੀ, 2.25 ਮਹੀਨੇ ਪਹਿਲਾਂ ਤੋਰਦੇ ਹੁੰਦੇ ਸੀ ਚਿੱਠੀ, ਫਿਰ ਸਵਾ ਲੱਗ ਗਏ ਸੀ। ਤੇ ਓਨਾ ਚਿਰ ਡੰਗਰ ਪਸ਼ੂ ਦਾ ਸਾਰਾ ਉਹਨੇ ਕਰਨਾ, ਕੱਪੜੇ ਲੀੜੇ ਧੋਣੇ ਨੇ। ਬਾਕੀ ਦੇਖ ਲੈ ਤੂੰ ਵੀ ਸਾਰਾ ਏ ਤੋਂ ਲੈ ਕੇ ਜ਼ੈਡ ਤੱਕ ਕਣਕ ਧੋਣੀ ਆ ਤਾਂ ਸਰੀਕੇ ਦੀਆਂ ਨੇ ਰਲ ਕੇ ਧੋਣੀ ਆ, ਹੋਰ ਕੱਪੜਾ ਲੀੜਾ ਸਭ ਕੁਛ ਸਰੀਕੇ ਦੀਆਂ ਨੇ, ਸਭ ਨੇ ਨਾਲ ਚਾਚੀਆਂ ਤਾਈਆਂ। ਜਿਹਦੇ ਕੋਲ ਟਰੈਕਟਰ ਹੁੰਦਾ ਸੀ ਟਰਾਲੀ ਪਾ ਕੇ ਲੈ ਕੇ ਜਾਂਦਾ ਸੀ। ਮਾਮੀਆਂ, ਭੂਆ, ਮਾਸੀਆਂ ਕਿਸੇ ਨੂੰ ਇਤਰਾਜ਼ ਨਹੀਂ ਸੀ ਕਰਦੇ, ਚਾਚੀਆਂ ਤਾਈਆਂ। ਬਾਕੀ ਜਿਹੜਾ ਸਰੀਕਾ ਹੁੰਦਾ ਸੀ, ਜਿਵੇਂ ਆਪਣੇ ਘਰ ਨੇ ਅੰਦਰਲੇ ਸਾਰੇ, ਸਾਰਿਆਂ ਨੂੰ ਲੈ ਕੇ ਜਾਣਾ ਕੱਪੜਾ ਲੀੜਾ ਲੈਣ, ਕੁੜੀ ਦਾ ਵਿਆਹ ਚਾਹੇ ਮੁੰਡੇ ਦਾ।
ਅੱਛਾ।
ਜਾਣੀ ਜੇ ਤਾਂ ਕੁੜੀ ਦਾ ਵਿਆਹ ਫਿਰ ਤਾਂ ਗੇੜੇ ਬਹੁਤ ਲੱਗਦੇ ਸੀ, ਕਦੇ ਭਾਂਡੇ ਲਿਆਂਦੇ, ਕਦੇ ਰਜਾਈਆਂ ਬਿਸਤਰੇ ਭਰਾਉਣੇ ਨੇ ਤਾਂ ਸਰੀਕੇ ਦੀਆਂ ਨੇ ਜਾਣਾ, ਘਰ ਵਾਲੀ ਨੂੰ ਕੋਈ ਪਤਾ ਨਹੀਂ।
ਅੱਛਾ।
ਹਾਂ, ਬਾਕੀ ਜਿਹੜਾ ਜੋੜ ਜੜਈਆ ਕਰਨਾ ਘਰ ਵਾਲੀ ਨੂੰ ਕੋਈ ਪਤਾ ਨਹੀਂ, ਸਭ ਸਰੀਕੇ ਦੀਆਂ ਨੇ ਜੋੜ ਜੋੜ ਕੇ ਆਪੇ ਹੀ ਆਪੇ ਸੂਟਾਂ 'ਤੇ ਪਰਚੀਆਂ ਲਾ ਦੇਣੀਆਂ ਨੇ। ਬਸ ਅਗਲੀ ਨੇ ਦੱਸ ਦੇਣਾ ਵੀ ਆਹ ਸੱਸਾਂ ਨਣਦਾਂ ਨੇ, ਇੱਕੋ ਜਿਹੇ ਸੂਟ ਹੁੰਦੇ ਸੀ।
ਅੱਛਾ।
ਵੀ ਜਿਹੜੀ ਸੱਸ ਦੇ ਸੂਟ ਨੇ ਆਹ ਭਾਈ, ਆਹ ਚਾਚੀਆਂ ਦੇ ਨੇ, ਮੁੰਡੇ ਦੀਆਂ ਦੇ, ਪ੍ਰਾਹੁਣੇ ਦੀਆਂ ਦੇ, ਆਹ ਮਾਸੀਆਂ ਦੇ ਨੇ, ਆਹ ਭੂਆ ਦੇ ਨੇ, ਸਾਰੇ ਇੱਕੋ ਜਿਹੇ ਹੁੰਦੇ ਸੀ।
ਹੂੰ ਹੂੰ। ਹੂੰ।
ਤੇ ਉਹਨਾਂ 'ਤੇ ਉਹਨਾਂ ਨੇ ਪਰਚੀਆਂ ਲਾਈ ਜਾਣੀਆਂ ਨੇ। ਨਾਲ ਖੇਸੀਆਂ ਹੁੰਦੀਆਂ ਸੀ ਸੂਤ ਦੀਆਂ ਬਣੀਆਂ ਹੋਈਆਂ, ਹੁਣ ਤਾਂ ਭੂਰੇ ਨੇ ਬੋਰੀ ਜਿਹੀ ਦੇ ਉਹ ਲਾ ਦਿੰਦੇ ਨੇ। ਤੇ ਬਾਕੀ ਰਹੀ ਗੱਲ, ਜਦੋਂ ਫਿਰ ਵਿਆਹ ਦਾ ਨੇੜਾ ਆ ਜਾਂਦਾ ਸੀ, ਉਦੋਂ ਤਾਂ ਮੈਂ ਕਹਿੰਦੀ ਹਾਂ ਸਰੀਕੇ ਦੇ ਵਿੱਚ ਹੀ ਰੌਣਕ ਲੱਗ ਜਾਂਦੀ ਸੀ।
ਅੱਛਾ।
ਖੁਰਮੇ ਬਣਾਉਣੇ, ਵੇਲਣੇ ਕੱਟਣੇ, 8-8 ਦਿਨ ਪਹਿਲਾਂ ਹਲਵਾਈ ਬਹਿੰਦਾ ਸੀ। ਹੁਣ ਤਾਂ ਆਰਟੀਫਿਸ਼ਲ ਜੀ ਮਠਿਆਈ ਲਿਆ ਕੇ ਘੰਟੇ 'ਚ ਹੀ ਵਿਆਹ।
ਅੱਛਾ।
ਤੇ ਫੇਰ ਉਹ ਤੋਂ ਬਾਅਦ ਜਿਹੜਾ ਕੰਮ ਸੀ ਬਾਅਦ ਦਾ, ਜਦੋਂ ਵਿਆਹ ਦੀ ਪੂਰੀ ਮੁਕੰਮਲ ਤਿਆਰੀ ਹੋ ਗਈ, ਜਾਣੀ 15 ਦਿਨ ਪਹਿਲਾਂ ਤਾਂ ਗੀਤ ਗਾਉਂਦੀਆਂ ਸੀ।
ਹੂੰ।
ਵਿੱਚ ਵਿੱਚ ਤਾਂ ਐਂ ਦੱਸਦੇ ਨੇ ਵੀ ਸਵਾ ਸਵਾ ਮਹੀਨਾ ਪਹਿਲਾਂ ਗੀਤ ਗਾਉਂਦੀਆਂ ਸੀ। ਫਿਰ ਕੁੜੀ ਨੂੰ ਬਟਨਾ ਲਾਉਣਾ ਵੀ ਚਿੱਟੀ ਨਿਕਲ ਆਵੇ, ਤੇ ਸਰੀਕੇ ਦੇ ਅੱਜ ਕਿਸੇ, ਅੱਜ ਚਾਚੀ ਨੇ ਕਰ ਲਾਉਣਾ, ਅੱਜ ਤਾਈ ਨੇ ਲਾਉਣਾ, ਅੱਜ ਫਲਾਨੀ ਨੇ ਲਾਉਣਾ, ਤੇ ਆਹੀ ਕੁਛ ਚੱਲੀ ਜਾਂਦਾ ਸੀ।
ਅੱਛਾ।
ਫਿਰ ਢੋਲਕੀ ਦੇ ਨਾਲ ਗੀਤ ਗਾਉਂਦੀਆਂ ਹੁੰਦੀਆਂ ਸੀ ਬਾਹਲੇ ਹੀ ਸੋਹਣੇ। ਤੇ ਜਾਣੀ ਸੁਹਾਗ ਦੀਆਂ ਦੇਖ ਲੈ ਇੰਨੇ ਗਾਉਂਦੀਆਂ ਸੀ, ਸੁਹਾਗ ਹੁਣ ਕਹਿੰਦੀਆਂ ਹੁੰਦੀਆਂ ਸੀ ਉਹਨੂੰ। ਬਾਕੀ ਘਰ ਵਾਲਿਆਂ ਨੂੰ ਕੋਈ ਪਤਾ ਹੀ ਨਹੀਂ ਸੀ ਹੁੰਦਾ। ਹੁਣ ਤਾਂ ਘਰ ਵਾਲਿਆਂ ਨੂੰ ਬਿਪਤਾ ਛਿੜੀ ਰਹਿੰਦੀ ਹੈ ਵਿਆਹ ਦੀ। ਮੰਜੇ ਬਿਸਤਰੇ ਸਰੀਕੇ ਦੇ ਮੁੰਡਿਆਂ ਨੇ ਇਕੱਠੇ ਕਰਨ ਨਾ ਕਰਨ।
ਅੱਛਾ।
ਜਿਹੜਾ ਕੋਈ ਪੱਖੀ ਨੂੰ ਲੈਸ ਲਾਉਣੀ ਆ, ਅੱਗੇ ਤਾਂ ਝੋਲਿਆਂ ਨੂੰ ਵੀ ਲੈਸਾਂ ਲਾਉਂਦੇ ਸੀ, ਝੋਲਿਆਂ ਦੇ ਅੰਦਰ ਵੀ ਕੱਪੜਾ ਲਾਉਂਦੀਆਂ ਸੀ। ਸਭ ਉਹ ਸਰੀਕੇ ਕਬੀਲੇ ਦੇ ਕੁੜੀਆਂ ਨੇ ਹੀ ਕਰ ਦੇਣਾ।
ਅੱਛਾ।
ਤੇ ਜੇ ਖੇਸੀਆਂ ਨੂੰ ਬੰਬਲ ਵੱਟਣ ਵਾਲੇ ਨੇ, ਤਾਂ ਵੀ ਸਰੀਕੇ ਦੀਆਂ ਨੇ ਕਰ ਦੇਣੇ ਨੇ। ਜੇ ਦਰੀਆਂ ਨੂੰ ਜਾਲੀ ਪਾਉਣ ਤੋਂ ਰਹਿੰਦੀ ਆ, ਤਾਂ ਵੀ ਸਰੀਕੇ ਦੀਆਂ ਨੇ ਕਰ ਦੇਣੀਆਂ। ਜਾਣੀ ਕਿ ਅੱਗੇ ਵਿਆਹ ਪੂਰੇ ਮੁਹੱਲੇ ਦੇ ਵਿੱਚ ਹੀ ਹੁੰਦਾ ਸੀ। ਜਿਵੇਂ ਸਮਝ ਲਓ ਹੁਣ ਆਪਣੇ ਬਾੜਾਂ ਬਣ ਗਈਆਂ, ਆਏ ਅੱਗੇ ਕਹਿੰਦੇ ਸੀ, ਜਾਣੀ ਸਮਝ ਲਾ ਵੀ ਆਹ ਭਾਈ ਫਲਾਨੇ ਦਾ ਮੁਹੱਲਾ, ਫਲਾਨੇ ਦੀ ਗਲੀ ਆ, ਆਏਂ ਆ। ਉਹ ਪੂਰੀ ਗਲੀ ਦੇ ਵਿੱਚ ਵਿਆਹ ਹੁੰਦਾ ਸੀ, ਵਿਆਹ ਦੀ ਰੌਣਕ ਹੁੰਦੀ ਸੀ।
ਅੱਛਾ।
ਸਾਰਾ ਬੀਹੀ ਵਿਹੜਾ ਕੱਪੜੇ ਸਮਾਉਂਦਾ ਸੀ ਇੱਕ ਵੱਢ। ਪਰ ਖਰਚੇ ਏਦੋਂ ਘੱਟ ਸੀ, ਵਿਆਹ ਏਦੋਂ ਲੰਬੇ ਸੀ। ਘਰੀਂ ਵਿਆਹ ਹੁੰਦੇ ਸੀ, ਟੈਂਟ ਲਾ ਲੈਣੇ, ਘਰੀਂ ਕੜਾਹੀ ਚਾੜ੍ਹਨੀ, ਸਰੀਕੇ ਦਿਆਂ ਨੇ ਜੇ ਕਿਸੇ ਦੇ ਘਰੇ 20 ਕਿੱਲੋ ਦੁੱਧ ਆ ਤਾਂ 20 ਹੀ ਦੇਣਾ ਵਾ, ਜਿੰਨੇ ਦਿਨ ਕੜਾਹੀ ਚਾੜ੍ਹਨੀ ਆ। ਕਿਸੇ ਨੇ ਡੈਰੀ ਨਹੀਂ ਪਾਉਣਾ, ਕਿਸੇ ਨੇ ਦੋਧੀ ਨੂੰ ਨਹੀਂ ਦੇਣਾ।
ਅੱਛਾ।
ਸਭ ਚੱਲੂਗਾ। ਰੋਟੀ ਵੀ ਉੱਥੇ ਹੀ ਪਕਾਉਣੀ ਆ, ਉੱਥੇ ਹੀ ਖਾਣੀ ਆ। ਹੁਣ ਤਾਂ ਲਹੂਆਂ 'ਚ ਪਾਣੀ ਪੈ ਗਿਆ। ਹੁਣ ਤਾਂ ਅਗਲਾ ਸਕੇ ਚਾਚੇ ਤਾਏ ਨੂੰ ਨਹੀਂ ਕਹਿੰਦਾ, ਭਾਈ ਤੂੰ ਆ ਵੜ ਜਾਂ ਤੂੰ ਸਮਾਨ ਦੇਖ ਲੈ ਜਾਂ ਤੂੰ ਸਾਡੇ ਨਾਲ ਲੈਣ ਚੱਲ। ਹੁਣ ਜਾਣੀ ਕੋਈ ਵੀ ਗੱਲ ਸਵਾਦ ਵਿਆਹ ਦਾ ਰਿਹਾ ਹੀ ਨਹੀਂ ਜਮਾਂ। ਕਹਿ ਤਾਂ ਹੁੰਦਾ ਅਗਲਾ ਖਰਚੇ ਬਥੇਰੇ ਨੇ, ਤੂੰ ਤਗਾਦਾ ਕੁੜੀ ਨੂੰ ਬਥੇਰਾ ਪਾ ਦਿੰਦੇ ਨੇ, ਪਰ ਜਿਹੜੀ ਅੱਗੇ ਵਾਲੀ ਗੱਲ ਸੀ, ਵਿਆਹਾਂ ਦੀਆਂ ਰੌਣਕਾਂ ਸੀ। ਅੱਗੇ ਹਫ਼ਤਾ ਹਫ਼ਤਾ ਤਾਂ ਮੇਲ ਰਹਿੰਦਾ ਸੀ ਆ ਕੇ। ਚਾਰ ਚਾਰ ਪੰਜ ਪੰਜ ਦਿਨ ਪਹਿਲਾਂ ਆ ਜਾਂਦੇ ਸੀ ਨਾਨਕੇ, ਭੂਆ, ਮਾਸੀ, ਫੁੱਫੀ ਸਭ। 4-5 ਦਿਨ ਬਾਅਦ ਜਾਂਦੇ ਸੀ, 11 ਦਿਨ ਬੈਠਾ ਰਹਿੰਦਾ ਸੀ ਕਹਿੰਦੇ। 5 ਦਿਨ ਦੱਸਦੇ ਨੇ ਮੇਰੀ ਭੂਆ ਦੀ ਬਰਾਤ ਬੈਠੀ ਰਹੀ ਸੀ। ਹੁਣ ਤਾਂ 5 ਘੰਟੇ 'ਚ ਜਲੂਸ ਕੱਢ ਦੇਣਗੇ। ਹੁਣ ਇਹੋ ਜਿਹੀਆਂ ਬਰਾਤਾਂ ਨੇ, ਹੁਣ ਇਹੋ ਜਿਹੇ ਵਿਆਹ ਨੇ। ਹੁਣ ਤਾਂ ਗੋਲੀਆਂ ਚਲਾਉਂਦੇ ਨੇ ਵਿਆਹਾਂ 'ਚ ਵੀ। ਅੱਗੇ ਕੋਈ ਗੋਲੀਆਂ, ਪਟਾਕਾ ਕੁਛ ਨਹੀਂ ਸੀ ਚੱਲਦਾ। ਸਿੰਪਲ ਵਿਆਹ ਹੁੰਦੇ ਸੀ, ਕੁੜੀ ਦੇ ਸੂਟ ਪਾ ਦਿੰਦੇ ਸੀ, ਨਾਨਕੇ ਚੂੜਾ ਪਾ ਦਿੰਦੇ ਸੀ। ਹੁਣ ਤਾਂ ਕਿਧਰੇ ਮੂਵੀਆਂ ਸ਼ੂਵੀਆਂ, ਇੱਕ ਪਤਾ ਨਹੀਂ ਕੀ ਹੋਰ ਥ੍ਰੈਟਿੰਗ ਵੀਡੀਓ ਬਣਾਉਣ ਲੱਗ ਗਏ, ਫਲਾਨੀ ਧਮਕੀ ਆ ਗਈ, ਲੌਂਗ ਨਹੀਂ ਆਉਂਦੇ ਸਾਨੂੰ ਤਾਂ, ਐਂ ਕਰਨਾ, ਜੇ ਕਰਨਾ, ਹੁਣ ਐਸੇ ਕਾਸੇ ਦੇ ਅਛਨੇ ਬਛਿਆਂ ਤੇ ਪੈਸੇ ਲਾ ਲਾ ਖਰਾਬ ਕਰੀ ਜਾਂਦੇ ਨੇ ਭਾਈ। ਮੈਂ ਤਾਂ ਕਹਿੰਦੀ ਅੱਗੇ ਵਾਲੇ ਸਿੰਪਲ ਵਿਆਹ ਕਰਨ, ਵਧੀਆ ਘਰਾਂ 'ਚ ਕਰਨ, ਰੌਣਕਾਂ ਲਾਉਣ। ਹੁਣ ਤਾਂ ਰੌਣਕਾਂ ਹੀ ਖਤਮ ਹੋ ਗਈਆਂ ਵਿਆਹਾਂ ਦੀਆਂ। ਹੁਣ ਉਹ ਝੱਟ ਮੰਗਣੀ ਪੱਟ ਸ਼ਾਦੀ, ਚੱਲ ਹੋ ਗਿਆ ਜੀ ਵਿਆਹ।